ਸਾਡਾ ਤਿਰੰਗੇ ਝੰਡੇ ਦੀ ਸਹੁੰ ਖਾ ਕੇ ਮੁੱਕਰ ਗਿਆ ਮਹੀਨੇ ਚ ਆ ਕੇ। ਇਹਨੂੰ ਐਂ ਤਾਂ ਪੁੱਛੋ ਵੀ ਉਹ ਇਸੇ ਝੰਡੇ ਦੀ ਸਹੁੰ ਖਾਧੀ ਸੀ ਨਾ ਦਿੱਲੀ 'ਚ ਮੋਦੀ ਸਾਹਿਬ ਦੇ ਕੋਲੇ, ਮਤਲਬ ਸਾਡੇ ਸੈਂਟਰ ਦੇ ਵਿੱਚ ਇਸੇ ਝੰਡੇ ਦੀ, ਤਿਰੰਗੇ ਦੀ ਸਹੁੰ ਖਾਧੀ ਸੀ। ਅੱਜ ਉਹ ਝੰਡੇ ਨੂੰ ਮਾੜਾ ਕਹਿੰਦਾਗਾ। ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ, ਸਾਡੇ ਧਾਲੀਵਾਲ ਨੂੰ ਕਹਿੰਦਾਗਾ, ਪੰਚਾਇਤ ਮੰਤਰੀ ਨੂੰ, ਇਹਨਾਂ ਤੇ ਡਾਂਗ ਫੇਰ ਐ ਨਹੀਂ ਲੋਟ ਆਉਂਦੇ, ਡਾਂਗ ਬਿਨਾਂ ਕਦੇ ਲੋਟ ਨਹੀਂ ਆਉਂਦਾ ਹੁੰਦਾ ਕੰਮ। ਜਿੰਨਾ ਚਿਰ ਨਿਰਮਤਾ ਨਾਲ ਵੈਰੀ ਕਦੇ ਲੋਟ ਨਹੀਂ ਆ, ਜਦੋਂ ਕੀਤਾ ਡੰਡੇ ਨਾਲ ਕੀਤਾ। ਕਹਿੰਦਾ ਮੈਂ ਪਾਕਿਸਤਾਨ ਦਾ ਮਾਨ ਆ, ਹਿੰਦੁਸਤਾਨ ਦਾ ਮਾਨ ਆ। ਫਿਰ ਤੇ ਬਾਹਰਲੀਆਂ ਏਜੰਸੀਆਂ ਦਾ ਬੰਦਾ ਨਾ ਇਹ, ਸਾਡਾ ਤਾਂ ਹੈ ਨਹੀਂ। ਤਲਵਾਰ ਚੱਕ ਲਈ, ਉਹਦਾ ਕੋਈ ਮੁੱਲ ਤਾਂ ਹੈ ਨਹੀਂ। ਵਾਹ ਤੇਰੇ ਮਾਨ ਸਾਹਿਬ, ਤੈਨੂੰ ਵੋਟਾਂ ਐ ਪਾਈਆਂ ਸੀ। ਉਹ ਸਾਡੇ ਮੂੰਹ ਤੇ ਚਪੇੜਾਂ ਮਾਰਦੇ ਆ ਲੋਕ ਜਦੋਂ ਅਸੀਂ ਬਾਹਰ ਨਿਕਲਦੇ ਆ, ਆਪਦੇ ਘਰਾਂ 'ਚ ਜਾਂਦੇ ਆ ਨਾ, ਜਿਹੜੇ ਲੋਕਾਂ ਨੂੰ ਕਹਿ ਕੇ ਪਵਾਈਆਂ ਅਸੀਂ ਦੂਆ ਦੂਏ ਨੂੰ, ਨਾ ਯਾਰ ਇੱਕ ਦੀ ਮਾਨ ਨੂੰ ਵੋਟ ਪਾ ਦਿਓ, ਆਪਾਂ ਝਾੜੂ ਨੂੰ ਨਹੀਂ ਪਾਉਣੀ। ਉਹ ਸਾਨੂੰ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਆਹ ਕਰਤੂਤ ਓਏ। ਉਹ ਗਦਾਰੋ, ਸਾਨੂੰ ਗਦਾਰ ਕਹਿੰਦੇ ਨੇ। ਸਾਡੇ ਘਰਾਂ ਦੇ ਸਰੀਕੇ ਕਬੀਲੇ ਦੇ ਲੋਕ ਸਾਨੂੰ ਗਦਾਰ ਕਹਿ ਰਹੇ ਨੇ। ਰੱਸੀ ਮੱਚ ਜੂ, ਵੱਟ ਨਹੀਂ ਉਧੜਦਾ। ਨਿਹੰਗ ਮਾਰਤੇ ਨੇ ਫਿਰੋਜ਼ਪੁਰ, ਲਾਸ਼ਾਂ ਨਹੀਂ ਮਿਲੀਆਂ, ਹੁਣ ਸਬੂਤ ਨਿਕਲਦੇ ਨੇ। ਐਸਐਸਪੀ ਸੀ ਇਹ। ਜਿਹੜਿਆਂ ਨੇ ਕੁਰਬਾਨੀਆਂ ਦੇ ਦਿੱਤੀਆਂ, ਭਗਤ ਸਿੰਘ ਹੋਣੀਂ, ਕਹਿੰਦੇ ਇਹ ਤਾਂ ਅੱਤਵਾਦੀ ਆ ਗਈ। ਫਿਰ ਊਧਮ ਸਿੰਘ ਨੂੰ ਅੱਤਵਾਦੀ ਕਹਿੰਦੇ, 20 ਸਾਲ ਲੰਡਨ ਦੇ ਵਿੱਚ ਅਡਵਾਇਰ ਨੂੰ ਮਾਰਤਾ ਜਾ ਕੇ, ਰਿਵਾਲਵਰ ਕਿਤਾਬ 'ਚ ਫਿੱਟ ਕਰਕੇ ਲੈ ਗਿਆ, ਉਹਨੂੰ ਅੱਤਵਾਦੀ ਕਹੇ ਨਾ। ਇਹਨੂੰ ਪੁੱਛ ਬੇਅੰਤ ਤੇ ਸਤਵੰਤ ਸਿੰਘ ਨੂੰ, ਉਹਨਾਂ ਨੂੰ ਅੱਤਵਾਦੀ ਕਹੇ, ਜਿੰਦੇ ਤੇ ਸੁੱਖੇ ਨੂੰ ਅੱਤਵਾਦੀ ਕਹੇ। ਮੇਰੇ ਨਾਲ ਗੱਲ ਤਾਂ ਕਰੇ ਆ ਕੇ ਕਿਤੇ ਬਹਿ ਕੇ। ਇਹ ਸਿਮਰਨਜੀਤ ਸਿੰਘ ਮਾਨ ਨੂੰ ਕਹਿ ਦਈਏ ਸੱਚੀ ਗੱਲ, ਸਾਤੋਂ ਗਲਤੀ ਬਹੁਤ ਵੱਡੀ ਹੋ ਗਈ। ਬੜਾ ਸਿਆਣਾ ਸੋਚ ਕੇ, ਸਿੱਖ ਸਮਝ ਸੋਚ ਕੇ ਅਸੀਂ ਵੋਟਾਂ ਪਾ ਬੈਠੇ। ਹੁਣ ਉਹ ਸਟੈਪ ਕੀ ਚੱਕਦਾ? ਸਟੈਪ ਗੱਲ ਹੁਣ ਜੇ ਮੈਂ ਅੱਜ ਗੱਲ ਕਹਿਣਾ ਤਾਂ ਉਹਦੇ ਚੁਭੂਗੀ, ਚੁਭੂਗੀ ਇਹ ਤਾਂ ਗੱਲ ਉਹਦੇ। ਗਾਹਾਂ ਉਹਦਾ ਮੁੰਡਾ ਮੈਂ ਦੇਖਿਆ, ਉਹ ਉਦੋਂ ਗਲਤ ਚੱਲ ਪਿਆ। ਪਹਿਲਾਂ ਤਾਂ ਅੱਜ ਤੱਕ ਅਸੀਂ ਸੋਚਿਆ ਹੀ ਨਹੀਂ ਸੀ ਉਹਦੇ ਮੁੰਡੇ ਨੂੰ। ਉਹ ਕਹਿੰਦਾ ਫਿਰ ਤਾਂ ਅਸੀਂ ਤਾਂ ਸਾਰੇ ਹੀ ਅੱਤਵਾਦੀ ਹੋ ਗਏ, ਜਦੋਂ ਸਾਨੂੰ ਇਹ ਅੱਤਵਾਦੀ ਕਹਿੰਦਾ, ਅਸੀਂ ਸਾਰੇ ਹੀ ਅੱਤਵਾਦੀ ਆ। ਜਦੋਂ ਸਾਡਾ ਪਿਓ ਹੀ ਮੈਨੂੰ ਚੋਰ ਕਹੀ ਜਾਊ, ਮੈਂ ਤਾਂ ਚੋਰ ਬਣ ਗਿਆ। ਜਦੋਂ ਸਾਨੂੰ ਮਾਨ ਸਾਹਿਬ ਕਹੀ ਜਾਂਦਾ ਅੱਤਵਾਦੀ, ਭਗਤ ਸਿੰਘ ਅੱਤਵਾਦੀ, ਤੇਰੇ ਨਾਨਾ ਜੀ ਨੇ ਸਰੋਪਾ ਪਾਇਆ ਸੀ। ਮੈਂ ਸਿਮਰਨਜੀਤ ਸਿੰਘ ਮਾਨ ਨੂੰ ਇਹ ਪੁੱਛਦਾ, ਕਹਿੰਦਾ ਉਹ ਤਾਂ ਟਿਕਾਉਣ ਦੀ ਗੱਲ ਕੀਤੀ ਸੀ, ਦੇਖ ਗੱਲ ਕੀ ਕਰਦਾ। ਅਖੇ ਉਹਨੂੰ ਠੰਡਾ ਕਰਨ ਦੀ ਗੱਲ ਕੀਤੀ ਸੀ, ਮੇਰੇ ਨਾਨੇ ਨੇ ਤਾਂ ਸਰੋਪਾ ਪਾਇਆ ਸੀ। ਵੀ ਸਰੋਪਾ ਪਾਇਆ ਸੀ ਤੇਰੇ ਨਾਨਾ ਜੀ ਨੂੰ ਉਦੋਂ ਪੁੱਛਦਾ, ਤਾਰਾ ਸਿੰਘ ਮਾਸਟਰ ਦੇ ਨਾਲ ਲੱਗ ਕੇ। ਤੇਰਾ ਨਾਨਾ ਜੀ, ਸਿਮਰਨਜੀਤ ਸਿੰਘ ਮਾਨ ਨੂੰ ਇਹ ਪੁੱਛਦਾ ਮੈਂ, ਤੂੰ ਜਵਾਬ ਦੇ ਮੈਨੂੰ ਵੀ ਤੂੰ ਉੱਥੇ ਖਾਲਿਸਤਾਨ ਦੀ ਲਕੀਰ ਮਾਰ ਲੈਂਦਾ ਅੰਗਰੇਜ਼ਾਂ ਦੇ ਨਾਲ ਰਲ ਕੇ, ਫੇਰ ਅਸੀਂ ਤੈਨੂੰ ਸਹੀ ਮੰਨਦੇ। ਅੱਜ ਤੂੰ ਸਾਡੇ ਤੇ ਬਗਾਵਤ ਉਠਾ ਰਿਹਾਗਾ। ਅੱਜ ਕਹਿੰਦਾ ਜੀ ਕੇਸਰੀ ਝੰਡਾ ਝੂਲੂ। ਕਿਉਂ ਝੂਲੂ ਕੇਸਰੀ ਝੰਡਾ? ਕੇਸਰੀ ਸਾਡੇ ਬਾਪੂ ਦਾ, ਉਹ ਤਾਂ ਵਿਦੇਸ਼ਾਂ 'ਚ ਵੀ ਝੂਲਦਾਗਾ।
ਸਾਰੇ ਝੂਲਦਾ ਸਟੇਟਾਂ 'ਚ, ਵਿਦੇਸ਼ਾਂ 'ਚ ਨਿਸ਼ਾਨ ਸਾਹਿਬ ਤੇ। ਅੱਜ ਫਿਰ ਮੇਰੇ ਵੀਰ ਕੱਲ੍ਹ ਨੂੰ ਕਹਿਣਗੇ, ਮੇਰੇ ਭਾਈ ਮੁਸਲਮਾਨ, ਅਸੀਂ ਆਪਦਾ ਝੰਡਾ ਚੜ੍ਹਾ ਦਿੰਨੇ ਆਂ, ਮੇਰੇ ਵੀਰ ਹਿੰਦੂ ਕਹਿਣਗੇ, ਅਸੀਂ ਆਪਦਾ ਚੜ੍ਹਾ ਦਿੰਨੇ ਆਂ। ਫੇਰ ਤਾਂ ਸਾਡੇ 'ਚ ਬਗਾਵਤ ਹੋਊਗੀ, ਸਾਡੇ 'ਚ ਤਾਂ ਭਾਈਚਾਰਾ ਕੋਈ ਰਹੇ ਹੀ ਨਾ। ਫੇਰ ਤਾਂ ਅਸੀਂ ਤਲਵਾਰਾਂ ਚੱਕ ਲੈਂਦੇ ਆਂ। ਇਹਨੇ ਤਾਂ ਇਹ ਕੰਮ ਕਰਤਾ ਵੀ ਵੱਢ ਦਿਓ ਦੂਆ ਦੂਏ ਨੂੰ, ਦੂਆ ਕੰਮ ਕਰ ਲਓ। ਜਾਂ ਫਿਰ ਮੈਂ ਹੁਣ ਕਹਿੰਦਾ ਸਿਮਰਨਜੀਤ ਸਿੰਘ ਮਾਨ ਨੂੰ, ਦੁਬਾਰੇ ਵੋਟਾਂ ਪਵਾ, ਤੈਨੂੰ ਦੱਸ ਦਿਆਂ ਭਾਅ ਕੀ ਪੈਂਦਾ ਇੱਥੇ। ਹੁਣ ਪਵਾ ਜਾਂ 2024 ਚ ਦੇਖ ਝੁੱਟੀ। ਜੇ 5 ਤੋਂ 10 ਰਹਿ ਗਈਆਂ ਤਾਂ ਕਹਿੰਦੀ।
2024 ਜਿੱਤਣ ਨਹੀਂ ਦਿੰਦੇ।
ਜਿੱਤਣ ਕਿਵੇਂ ਦੇਵਾਂਗੇ ਇਹੋ ਜਿਹੇ ਗਦਾਰ ਬੰਦੇ ਨੂੰ? ਮੈਂ ਤਾਂ ਗਦਾਰ ਕਹਿੰਦਾ, ਅੱਜ ਤੱਕ ਮੈਂ ਕਿਹਾ ਨਹੀਂ ਸੀ, ਮੈਂ ਹੁਣ ਇਹਨੂੰ ਗਦਾਰ ਕਹੂੰਗਾ। ਮੈਂ ਕਹਿੰਦਾ ਵੀ ਆ ਗਦਾਰ, ਇਹ ਤਾਂ ਕੌਮ ਦਾ ਗਦਾਰ ਬੰਦਾ। ਫੇਰ ਇਹਨੇ ਇਹ ਗੱਲ ਕਹੀ ਸੀ ਇੱਕ ਮੀਡੀਆ ਦੇ ਵਿੱਚ ਆ ਕੇ, ਕਹਿੰਦੇ ਜੀ ਉਹ ਵੀ ਭਗਵੰਤ ਮਾਨ ਆ, ਤੁਸੀਂ ਵੀ ਮਾਨ ਹੋ। ਨਹੀਂ ਕਹੀ ਤਾਂ ਦੱਸੇ ਮੈਨੂੰ। ਇਹਨੇ ਜਵਾਬ ਪਤਾ ਉੱਥੇ ਕੀ ਦਿੱਤਾ? ਕਹਿੰਦਾ ਮੈਂ ਪਾਕਿਸਤਾਨ ਦਾ ਮਾਨ ਆ, ਹਿੰਦੁਸਤਾਨ ਦਾ ਮਾਨ ਆ। ਫੇਰ ਤੇ ਬਾਹਰਲੀਆਂ ਏਜੰਸੀਆਂ ਦਾ ਬੰਦਾ ਨਾ ਇਹ, ਸਾਡਾ ਤਾਂ ਹੈ ਨਹੀਂ। ਤਲਵਾਰ ਚੱਕ ਲਈ, ਉਹਦਾ ਕੋਈ ਮੁੱਲ ਤਾਂ ਹੈ ਨਹੀਂ। ਵਾਹ ਤੇਰੇ ਮਾਨ ਸਾਹਿਬ, ਤੈਨੂੰ ਵੋਟਾਂ ਐ ਪਾਈਆਂ ਸੀ। ਉਹ ਸਾਡੇ ਮੂੰਹ ਤੇ ਚਪੇੜਾਂ ਮਾਰਦੇ ਆ ਲੋਕ ਜਦੋਂ ਅਸੀਂ ਬਾਹਰ ਨਿਕਲਦੇ ਆ, ਆਪਦੇ ਘਰਾਂ 'ਚ ਜਾਂਦੇ ਆ ਨਾ, ਜਿਹੜੇ ਲੋਕਾਂ ਨੂੰ ਕਹਿ ਕੇ ਪਵਾਈਆਂ ਅਸੀਂ ਦੂਆ ਦੂਏ ਨੂੰ, ਨਾ ਯਾਰ ਇੱਕ ਦੀ ਮਾਨ ਨੂੰ ਵੋਟ ਪਾ ਦਿਓ, ਆਪਾਂ ਝਾੜੂ ਨੂੰ ਨਹੀਂ ਪਾਉਣੀ। ਉਹ ਸਾਨੂੰ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਆਹ ਕਰਤੂਤ ਓਏ। ਉਹ ਗਦਾਰੋ, ਸਾਨੂੰ ਗਦਾਰ ਕਹਿੰਦੇ ਨੇ। ਸਾਡੇ ਘਰਾਂ ਦੇ ਸਰੀਕੇ ਕਬੀਲੇ ਦੇ ਲੋਕ ਸਾਨੂੰ ਗਦਾਰ ਕਹਿ ਰਹੇ ਨੇ। ਇਹ ਮਾਨ ਸਾਹਿਬ ਦੀ ਦੌਲਤ ਨਾਲ ਗਦਾਰ ਕਹਿਤਾ। ਉੱਥੇ ਅਸੀਂ ਕੇਸਰੀ ਕੇਸਰੀ ਝੰਡਾ, ਉਹਦੇ ਝੰਡੇ ਦੀ ਸਹੁੰ ਕਿਉਂ ਖਾਧੀ ਸੀ ਇਹਨੇ ਜਾ ਕੇ ਪਾਰਲੀਮੈਂਟ ਦੇ ਵਿੱਚ? ਇਸੇ ਤਿਰੰਗੇ ਦੀ ਸਹੁੰ ਨਹੀਂ ਚੱਕੀ ਕਹੇ। ਫਿਰ ਵੋਟ ਪੁੱਛਿਆ ਵੀ ਤੈਂ ਕਿਹਨੂੰ ਪਾਈ ਆ, ਬੀਜੇਪੀ ਨੂੰ ਪਾਈ ਆ ਕਿ ਕਾਂਗਰਸ ਨੂੰ ਪਾਈ ਆ? ਕਹਿੰਦਾ ਇਹ ਤਾਂ ਮੈਂ ਦੱਸਣਾ ਨਹੀਂ। ਦੋ ਹੀ ਪਾਰਟੀਆਂ ਸੀ, ਫਿਰ ਪਾਈ ਕਿਹਨੂੰ? ਵੋਟ ਤਾਂ ਪਾਈ ਆ ਨਾ ਕਿਸੇ ਨੂੰ, ਮੈਨੂੰ ਨਹੀਂ ਤੈਨੂੰ ਪਾਤੀ। ਉਹਦੇ ਕਿਉਂ ਨਾ ਦੱਸਿਆ ਇਹਨੇ? ਬੜਾ ਸੱਚਾ, ਫਿਰ ਤਾਂ ਗਦਾਰ ਨਿਕਲ ਗਿਆ। ਵੋਟ ਬੀਜੇਪੀ ਨੂੰ ਪਾ ਕੇ ਆਇਆ, ਨਹੀਂ ਪਾਈ ਤਾਂ ਦੱਸੇ। ਆ ਜੇ ਮੇਰੇ ਨਾਲ ਗੱਲ ਤਾਂ ਕਰੇ ਕਿਤੇ ਬਹਿ ਕੇ ਤੇ ਸਮਰਥਨ ਕਰ ਲੈਣ ਕਿਤੇ ਵੀ। ਜਿਹੜੇ ਟੀਵੀ ਤੇ ਆਉਂਦੇ ਹੁੰਦੇ ਨੇ ਇੱਕ ਦੋ ਇਹਨਾਂ ਦੇ ਵੱਡੇ ਖਾਲਸੇ, ਆ ਕੇ ਮੇਰੇ ਨਾਲ ਬਹਿ ਕੇ ਗੱਲ ਕਰਨ, ਫਿਰ ਮੈਂ ਦੱਸੂ ਵੀ ਆਹ ਜਵਾਬ ਆ ਇੱਥੇ ਗੱਲ ਦਾ। ਵੋਟ ਕਿਹਨੂੰ ਪਾਇਆ ਆ ਉੱਥੇ? ਸਾਡੇ ਜ਼ਿਲ੍ਹਾ ਸੰਗਰੂਰ ਦੇ ਲੋਕਾਂ ਨੂੰ ਪਾਗਲ ਬਣਾਤਾ ਇਹਨੇ। ਪਾਗਲ ਇਹਨੇ ਨਹੀਂ ਬਣਾਇਆ, ਪਾਗਲ ਅਸੀਂ ਆਪਦੇ ਆਪ ਬਣ ਗਏ। ਸਾਤੋਂ ਹੋ ਗਈ ਭਰਾਵੋ ਗਲਤੀ। ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਐਤਕੀਂ ਮੌਕਾ ਦਿੱਤਾ, ਉਹ ਚੱਲ ਕੋਈ ਨਾ ਜਿਤਿਆ ਦਿੰਨੇ ਆ। ਉਹ ਸਾਨੂੰ ਪਤਾ ਨਹੀਂ ਸੀ ਵੀ ਇਹ ਰੱਸੀ ਮੱਚ ਜੂ, ਵੱਟ ਨਹੀਂ ਉੱਧੜਦਾ। ਨਿਹੰਗ ਮਾਰਤੇ ਨੇ ਫਿਰੋਜ਼ਪੁਰ, ਲਾਸ਼ਾਂ ਨਹੀਂ ਮਿਲੀਆਂ, ਹੁਣ ਸਬੂਤ ਨਿਕਲਦੇ ਨੇ। ਐਸਐਸਪੀ ਸੀਗੇ ਇਹ। ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਗੱਲਾਂ ਦਾ। ਅਸੀਂ ਤਾਂ ਐਂ ਚੱਕ ਲਈ ਕਿਰਪਾਨ, ਚੱਕ ਲਈ ਕਿਰਪਾਨ ਦਾ ਕਾਹਨੂੰ ਮੁੱਲ ਹੈ, ਤਾਂ ਮੁੱਲ ਹੀ ਹੋਰ ਆ ਕੋਈ।
ਉਹ ਦੱਬੀ ਬੈਠਾ, 125 ਕਿੱਲੇ ਦਾ ਮੁੰਡਾ ਵਾ ਹੁਣ, ਧੀ ਜਮਾਈ ਇਹਦਾ ਦੱਬੀ ਬੈਠਾ। ਹਜੇ ਕੋਰਟ ਦੇ ਵਿੱਚ ਰਿਟ ਕਰਤੀ, ਕਹਿੰਦਾ ਮੈਂ ਮਾਨਹਾਨੀ ਦਾ ਕੇਸ ਕਰੂੰ, ਇਹਦਾ ਮੁੰਡਾ ਇਹ ਜਵਾਬ ਦਿੰਦਾ। ਤੂੰ ਮੇਰੇ ਤੇ ਕਰ ਕੇਸ ਜਿਹੜਾ ਕਰਨਾ, ਤੈਨੂੰ ਮੈਂ ਦੇਊਂ ਸਬੂਤ ਸਾਰੇ। ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ, ਸਾਡੇ ਧਾਲੀਵਾਲ ਨੂੰ ਕਹਿੰਦਾ ਗਾ, ਪੰਚਾਇਤ ਮੰਤਰੀ ਨੂੰ, ਇਹਨਾਂ ਤੇ ਡਾਂਗ ਫੇਰ ਐ ਨਹੀਂ ਲੋਟ ਆਉਂਦੇ, ਡਾਂਗ ਬਿਨਾਂ ਕਦੇ ਲੋਟ ਨਹੀਂ ਆਉਂਦਾ ਹੁੰਦਾ ਕੰਮ। ਜਿੰਨਾ ਚਿਰ ਨਰਮਤਾ ਨਾਲ ਵੈਰੀ ਕਦੇ ਲੋਟ ਨਹੀਂ ਆ, ਜਦੋਂ ਕੀਤਾ ਡੰਡੇ ਨਾਲ ਕੀਤਾ। ਕਿੰਨਾ ਕੁ ਨਰਮਾਈ ਕਰੀ ਜਾਊ ਸਰਕਾਰ ਇਹਨਾਂ ਮੂਹਰੇ? ਉਹ ਖਾ ਕੇ ਸਾਨੂੰ ਲੁੱਟ ਕੇ, ਉਹ ਬਣਾ ਕੇ ਕਲੰਨ ਦੂਆ ਦੂਏ ਨੂੰ। ਓਏ ਇੱਧਰ ਆ ਗਿਆ ਜੀ, ਇੱਧਰ ਆ ਗਿਆ। ਕਹਿੰਦਾ ਕੇਸਰੀ ਝੰਡਾ, ਉਹ ਸਾਡਾ ਤਿਰੰਗੇ ਝੰਡੇ ਦੀ ਸਹੁੰ ਖਾ ਕੇ ਮੁੱਕਰ ਗਿਆ ਮਹੀਨੇ ਚ ਆ ਕੇ। ਇਹਨੂੰ ਐਂ ਤਾਂ ਪੁੱਛੋ ਵੀ ਉਹ ਇਸੇ ਝੰਡੇ ਦੀ ਸਹੁੰ ਖਾਧੀ ਸੀ ਨਾ ਦਿੱਲੀ 'ਚ ਮੋਦੀ ਸਾਹਿਬ ਦੇ ਕੋਲੇ, ਮਤਲਬ ਸਾਡੇ ਸੈਂਟਰ ਦੇ ਵਿੱਚ ਇਸੇ ਝੰਡੇ ਦੀ, ਤਿਰੰਗੇ ਦੀ ਸਹੁੰ ਖਾਧੀ ਸੀ। ਅੱਜ ਉਹ ਝੰਡੇ ਨੂੰ ਮਾੜਾ ਕਹਿੰਦਾ ਗਾ। ਅਸੀਂ ਕਿਉਂ ਮਾੜਾ ਕਹਾਂਗੇ ਉਹਨੂੰ? ਸਾਡੇ ਦੇਸ਼ ਦਾ ਤਿਰੰਗਾ ਝੰਡਾ ਗਾ। ਅਸੀਂ ਆਜ਼ਾਦ ਹੋਇਆਂਗੇ 15 ਅਗਸਤ ਨੂੰ, ਅਸੀਂ ਮਤਲਬ ਆਜ਼ਾਦੀ ਆਈ ਆ। ਜਿਹੜਿਆਂ ਨੇ ਕੁਰਬਾਨੀਆਂ ਦੇ ਦਿੱਤੀਆਂ, ਭਗਤ ਸਿੰਘ ਹੋਣੀ, ਕਹਿੰਦੇ ਇਹ ਤਾਂ ਅੱਤਵਾਦੀ ਆ ਗਈ। ਫਿਰ ਊਧਮ ਸਿੰਘ ਨੂੰ ਅੱਤਵਾਦੀ ਕਹਿੰਦੇ, 20 ਸਾਲ ਲੰਡਨ ਦੇ ਵਿੱਚ ਅਡਵਾਇਰ ਨੂੰ ਮਾਰਤਾ ਜਾ ਕੇ, ਰਿਵਾਲਵਰ ਕਿਤਾਬ 'ਚ ਫਿੱਟ ਕਰਕੇ ਲੈ ਗਿਆ, ਉਹਨੂੰ ਅੱਤਵਾਦੀ ਕਹੇ ਨਾ। ਇਹਨੂੰ ਪੁੱਛ ਬੇਅੰਤ ਤੇ ਸਤਵੰਤ ਸਿੰਘ ਨੂੰ, ਉਹਨਾਂ ਨੂੰ ਅੱਤਵਾਦੀ ਕਹੇ, ਜਿੰਦੇ ਤੇ ਸੁੱਖੇ ਨੂੰ ਅੱਤਵਾਦੀ ਕਹੇ। ਮੇਰੇ ਨਾਲ ਗੱਲ ਤਾਂ ਕਰੇ ਆ ਕੇ ਕਿਤੇ ਬਹਿ ਕੇ। ਫਿਰ ਸਾਡੇ ਫੌਜੀ ਮੁਸਲਮਾਨ ਜਦੋਂ ਸਾਡਾ ਜੰਗ ਲੜਦਾ, ਚਾਈਨਾ ਦਾ ਵੀ ਮਰਦੇ ਨੇ, ਸਾਡੇ ਭਾਰਤੀ ਵੀ ਮਰਦੇ ਨੇ, ਪਾਕਿਸਤਾਨੀ ਵੀ ਮਰ, ਉਹਨਾਂ ਨੂੰ ਅੱਤਵਾਦੀ ਕਹਿ ਦੇਗਾ? ਅੱਤਵਾਦੀ ਕਹੇ, ਤੂੰ ਕੱਲਾ ਸਿਆਣਾ ਹੋ ਗਿਆ, ਕਿਹੜੀ ਗੱਲੋਂ ਸਿਆਣਾ ਹੋ ਗਿਆ? ਮੈਂ ਤਾਂ ਮੰਨਦਾ ਹੀ ਨਹੀਂਗਾ। ਜਾਂ ਮੇਰੇ ਨਾਲ ਬਹਿ ਕੇ ਗੱਲ ਕਰੇ, ਟਾਈਮ ਲਵੇ, ਜਿੱਥੇ ਕਹੇ ਮੈਂ ਆਉਣਾ ਨਹੀਂ, ਮੇਰੇ ਨਾਲ ਗੱਲ ਕਰੇ। ਕਿੱਡਾ ਕੁ ਸਿਆਣਾ ਲੀਡਰ ਆ।